ਲਹਿਰਾ ਗਾਗਾ ਦੇ ਜਾਖਲ ਸੁਨਾਮ ਰੋਡ ਤੇ ਪੈਟਰੋਲ ਪੰਪ ਦੇ ਸਾਹਮਣੇ ਉਸ ਵੇਲੇ ਨੌਜਵਾਨ ਮੁੰਡਿਆਂ ਨੂੰ ਭਾਜੜਾਂ ਪੈ ਗਈਆਂ ਜਦੋਂ ਤਿੰਨ ਗੱਡੀਆਂ ਦੀ ਆਪਸ ਵਿੱਚ ਭਿਆਨਕ ਟੱਕਰ ਹੋ ਗਈ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤਸਵੀਰਾਂ ਵਿੱਚ ਤੁਸੀਂ ਵੀ ਸਾਫ਼ ਦੇਖ ਸਕਦੇ ਹੋ ਕਿ ਕਿੱਦਾਂ ਪੈਟਰੋਲ ਪੰਪ ਤੇ ਮੌਜੂਦ ਮੁੰਡੇ ਭੱਜ-ਭੱਜ ਬਾਹਰ ਨਿਕਲਦੇ ਨੇ ਅਤੇ ਗੱਡੀਆਂ ਦੇ ਪਰਖੱਚੇ ਉੱਡੇ। ਸੋ ਦੱਸ ਦਈਏ ਕਿ ਇਹਨਾਂ ਤਿੰਨ ਗੱਡੀਆਂ ਦੀ ਆਪਸ ਦੀ ਟੱਕਰ ਦੌਰਾਨ ਅੱਧੀ ਦਰਜਨ ਤੋਂ ਵੱਧ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਦੇ ਵਿੱਚ ਇੱਕ ਸਵਿਫਟ ਕਾਰ, ਹੋਂਡਾ ਸਿਟੀ ਅਤੇ ਫੋਰਸ ਟਰੈਵਲ ਗੱਡੀਆਂ ਦੀ ਇਹ ਟੱਕਰ ਹੋਈ ਹੈ। ਹੋਂਡਾ ਸਿਟੀ ਚਾਲਕ ਨੇ ਦੱਸਿਆ ਕਿ ਸਾਡੀ ਗੱਡੀ ਇੱਕ ਪਾਸੇ ਖੜੀ ਸੀ, ਪਿੱਛੋਂ ਟਰੈਵਲਰ ਗੱਡੀ ਆਈ ਤੇ ਉਸ ਨੇ ਟੱਕਰ ਮਾਰ ਦਿੱਤੀ।
ਬਾਈ ਰਵਿੰਦਰ ਸਿੰਘ ਹੈ।
ਰਵਿੰਦਰ ਸਿੰਘ, ਕਿਹੜੇ ਜਗ੍ਹਾ ਤੇ ਹਾਦਸਾ ਹੋਇਆ, ਕਿਵੇਂ ਹੋਇਆ, ਕੀ ਗੱਲ?
ਵੀਰੇ, ਲਹਿਰੇ ਲਵੇ ਪੰਪ ਹੈ, ਮੈਂ ਆਪਣੀ ਗੱਡੀ 'ਚ ਤੇਲ ਪਵਾਉਣਾ ਸੀ। ਮੈਂ ਆਪਣਾ ਇੰਡੀਕੇਟਰ ਛੱਡ ਕੇ ਗੱਡੀ ਕ੍ਰਾਸਿੰਗ ਦੇਖ ਰਿਹਾ ਸੀ, ਮੈਂ ਕਿਹਾ ਲੰਘ ਜਾਣ ਦੇ, ਉਦੋਂ ਬਾਅਦ ਮੈਂ ਆਪਣੀ ਗੱਡੀ ਮੋੜੂੰਗਾ। ਪਰ ਮਗਰੋਂ ਜਿਹੜੀ ਗੱਡੀ ਆ ਰਹੀ ਸੀ ਬਹੁਤ ਤੇਜ਼, ਉਹਨੇ ਲਿਆ ਕੇ ਪਹਿਲਾਂ ਤਾਂ ਮੇਰੀ ਗੱਡੀ 'ਚ ਮਗਰਲੀ ਸਾਈਡ ਮਾਰੀ, ਉਦੋਂ ਬਾਅਦ ਜਿਹੜੀ ਮੂਹਰੋਂ ਸਵਿਫਟ ਆ ਰਹੀ ਸੀ ਉਹਦੇ ਨਾਲ ਜਾ ਟਕਰਾਈ ਗੱਡੀ।
ਕਿੰਨੀਆਂ ਗੱਡੀਆਂ ਦਾ ਟਕਰਾਅ ਹੋਇਆ ਜੀ?
ਤਿੰਨ ਗੱਡੀਆਂ ਦਾ
ਕਿੰਨਾ ਕੁ ਨੁਕਸਾਨ ਹੋਇਆ?
ਵਾਹਵਾ ਨੁਕਸਾਨ ਹੈ ਵੀਰੇ, ਸਵਿਫਟ ਗੱਡੀ ਵਾਲਿਆਂ ਦੇ ਵਾਹਵਾ ਸੱਟਾਂ ਨੇ ਵਿਚਾਰਿਆਂ ਦੇ, ਤੇ
ਕਿੰਨੇ ਕੁ ਜ਼ਖਮੀ ਹੋਏ ਨੇ ਲਗਭਗ?
ਹੋਣੇ 7-8 ਬੰਦੇ ਜ਼ਖਮੀ।
7।
ਮੇਰਾ ਨਾਮ ਸੋਹਣ ਗਰਗ ਜੀ।
ਸੋਹਣੇ, ਹਾਦਸਾ ਕਿੱਥੇ ਹੋਇਆ ਹੈ ਤੇ ਕਿਵੇਂ ਪਤਾ ਲੱਗਿਆ, ਕਿਵੇਂ ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ?
ਇਹ ਆਪਣਾ ਇੱਥੇ ਮਾਰਬਲ ਸਟੋਰ ਹੈ ਸੁਨਾਮ ਰੋਡ ਤੇ। ਮੈਂ ਬਾਹਰ ਹੀ ਖੜਿਆ ਸੀ, ਤਿੰਨ ਗੱਡੀਆਂ ਦਾ ਭਿਅੰਕਰ ਐਕਸੀਡੈਂਟ ਹੋਇਆ ਤੇ ਅਸੀਂ ਬੰਦੇ ਜਾ ਕੇ ਕੱਢੇ ਨੇ ਤੇ ਬੰਦੇ ਸਹੀ ਨੇ, ਹਸਪੀਟਲ ਅਸੀਂ ਛੱਡ ਕੇ ਆਏ ਉਹਨਾਂ ਨੂੰ।
ਕਿਹੜੇ ਰੋਡ ਤੇ ਹਾਦਸਾ ਹੋਇਆ ਤੇ ਕਿਵੇਂ ਜਿਹੜਾ ਇਹ ਨੁਕਸਾਨ ਹੋਇਆ ਸੀ?
ਸੁਨਾਮ ਤੋਂ ਜਾਖਲ ਰੋਡ ਤੇ ਹੋਇਆ ਤੇ ਇੱਕ ਗੱਡੀ ਸਾਹਮਣੇ ਤੋਂ ਆ ਰਹੀ ਸੀ, ਦੋ ਗੱਡੀਆਂ ਜਾਖਲ ਵੱਲ ਜਾ ਰਹੀ ਸੀਆਂ। ਦੋਨੋਂ ਗੱਡੀਆਂ ਦੀ ਜਾਖਲ, ਜਿਹੜੀ ਜਾਖਲ ਵੱਲ ਜਾ ਰਹੀ ਸੀ ਉਹ ਮਗਰਲੀ ਗੱਡੀ ਅਗਲੀ ਗੱਡੀ 'ਚ ਵੱਜੀ ਤੇ ਜਿਹੜੀ ਸਾਹਮਣੇ ਗੱਡੀ ਆ ਰਹੀ ਸੀ ਮਗਰਲੀ ਗੱਡੀ ਉਹ ਸਾਹਮਣੇ ਵਾਲੀ ਗੱਡੀ 'ਚ ਵੀ ਵੱਜੀ ਜਾ ਕੇ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਤੇ ਕਿੱਥੇ ਉਹਨਾਂ ਨੂੰ ਭੇਜਿਆ ਗਿਆ?
ਸਵਿਫਟ ਗੱਡੀ ਵਾਲੇ ਲਗਭਗ 5-6 ਬੰਦੇ ਜ਼ਖਮੀ ਨੇ, ਨਾਰਮਲ ਸੱਟਾਂ ਨੇ ਤੇ ਖਤਰੇ ਵਾਲੀ ਕੋਈ ਗੱਲ ਨਹੀਂ ਹੈ।
ਕੋਈ ਔਰਤ ਵੀ ਸੀ? ਔਰਤ?
ਔਰਤ ਸੀ ਇੱਕ, ਉਹਦੇ ਲੱਤ ਤੇ ਫ੍ਰੈਕਚਰ ਹੈ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਸਰ ਤੁਹਾਡਾ?
ਏਸੀ ਜਸਵੀਰ ਸਿੰਘ, ਸਿਟੀ ਲਹਿਰਾ ਜੀ।
ਏਸੀ ਸਾਹਿਬ, ਕਿੱਥੇ ਜੇ ਹਾਦਸਾ ਹੋਇਆ, ਕਿੰਨੇ ਗੱਡੀਆਂ ਦਾ ਨੁਕਸਾਨ ਹੋਇਆ, ਕਿੰਨੇ ਕੁ ਬੰਦੇ ਜ਼ਖਮੀ ਹੋਏ ਨੇ ਲਗਭਗ? ਤੁਸੀਂ ਪਹੁੰਚੇ ਹੋ ਮੌਕੇ?
ਇੱਥੇ ਜੀ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਜੀ। ਹੁਣ ਇੱਥੇ ਪਹੁੰਚਣ ਤੋਂ ਪਤਾ ਲੱਗਿਆ, ਫੋਨ ਆਇਆ ਸੀ ਦੋ ਗੱਡੀਆਂ ਸੁਨਾਮ ਸਾਈਡ ਤੋਂ ਆ ਰਹੀਆਂ ਸੀ, ਇੱਕ ਗੱਡੀ ਸਾਈਡ ਤੇ ਰੁਕੀ ਹੋਈ ਸੀ। ਜੋ ਟਰੈਕਸ ਗੱਡੀ ਹੈ, ਉਹਨੇ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ ਹੋਏ ਪਹਿਲਾਂ ਅੱਗੇ ਆਉਂਦੀ ਗੱਡੀ ਦੇ ਪਿੱਛੇ ਮਾਰੀ, ਫਿਰ ਸਾਹਮਣੇ ਤੋਂ ਜਿਹੜੀ ਗੱਡੀ ਆ ਰਹੀ ਸੀ ਉਹਦੇ 'ਚ ਲੱਗੀ ਤੇ ਕਾਫੀ 7-8 ਬੰਦੇ ਇੰਜਰਡ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਲੈ ਗਏ ਸੀ, ਜਿੱਥੋਂ ਅੱਗੇ ਸੰਗਰੂਰ ਦਾ ਰੈਫਰ ਕਰ ਦਿੱਤਾ ਹੈ। ਜਾਂਚ ਜਾਰੀ ਹੈ, ਜੈਸੀ ਸੂਰਤ ਹੋਏਗੀ ਕਾਰਵਾਈ ਕੀਤੀ ਜਾਵੇਗੀ।
ਖੈਰ, ਇਹ ਸੜਕ ਹਾਦਸਾ ਕਾਫੀ ਭਿਆਨਕ ਸੀ, ਪਰ ਗਣੀਮਤ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਅੱਧੀ ਦਰਜਨ ਤੋਂ ਵੱਧ ਲੋਕ ਜ਼ਖਮੀ ਹੋਏ ਨੇ ਅਤੇ ਗੱਡੀਆਂ ਦੇ ਪਰਖੱਚੇ ਉੱਡ ਗਏ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।